ਸ਼ੁਰੂ ਕਰਨਾ ਹੈ ਅੱਲਾਹ ਤਾਲਾ ਦੇ ਨਾਮ 'ਤੇ ਜੋ ਬੜਾ ਮਿਹਰਬਾਨ ਤੇ ਇਤਿਹਾਈ ਰਹਿਮਤ ਵਾਲਾ। ਸਾਡਾ ਨੂੰਹਾਂ ਸਾਹਿਬ ਦੀ ਅਸ਼ਵਿੰਦ ਦੇ ਚਾਚਾ ਜੀ ਸਾਰੇ ਮਾਈਕ ਤੇ ਰਾਈ ਜੀ ਜਿਨ੍ਹਾਂ ਕੀ ਸਮੇਂ ਦੀ ਮਾਰ ਤੇ ਕਾੜੀ ਗੇ ਦਾ ਨਾਮ ਦੇ ਦਿੱਤਾ ਸੀਗਾ। ਉਸ ਨੂੰ ਬਿਲਕੁਲ ਸਵੱਛ ਤੇ ਸੁੰਦਰ ਬਣਾ ਆਇਆ ਹੈ 25 ਸਾਲ। ਅੱਜ ਮੁਕੰਮਲ ਹੋਏ ਤੇ ਇਹਨਾਂ 25 ਸਾਲਾਂ ਦੀ ਇੱਕ ਲੰਬੀ ਦਾਸਤਾ ਬਾਰਕ ਬਾਤ ਦੇ ਇਸਾਨੀ ਸਿੱਚੇ ਬਾਜੀ ਦੇ ਨਿਰਮਣ ਕੁੱਟੀਆਂ ਪਿੱਛੇ ਸਾਰੇ ਇਕੱਠੇ ਹੋਏ ਆ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ 25 ਸਾਲ ਜਿਹੜੇ ਨੇ ਇਹ 25 ਸਾਲ ਸਿਰਫ 25 ਸਾਲ ਹੀ ਨਹੀਂ ਇਹ ਇਨਕਲਾਬ ਦੇ ਸਾਲ ਨੇ ਮੇਲ ਦੇ ਸਾਲ ਨੇ ਭਾਈਚਾਰੇ ਦੇ ਸਾਲ ਨੇ ਇੱਕ ਦਾ ਸਾਲ ਨੇ ਮੁਹੱਬਤ ਦੇ ਸਾਲ ਨੇ ਇਹ 25 ਬਰੇ ਆਉਣ ਵਾਲੇ ਸਮੇਂ 'ਚ ਸਾਡੀਆਂ ਨਸਲਾਂ ਦੇ ਲਈ ਪਰਚੀ ਹਜ਼ਾਰ ਸਾਲ ਤੱਕ ਲੋਕੀ ਯਾਦ ਕਰਨਗੇ ਇੱਕ ਮਰਦੇ ਕਲੰਦਰ ਜੀ ਦਾ ਜਿਸ ਨੇ ਕਾਲੀ ਬੇਈ ਬਾਬਰ ਬਾਈ ਨਦੀ ਦੇ ਵਿੱਚ ਦਫ਼ਨ ਕਰ ਦਿੱਤਾ ਤੇ ਅੱਜ ਦੇ ਭਾਰਤ ਦੇ ਵਿੱਚ ਜਿੱਥੇ ਅਲੱਗ-ਅਲੱਗ ਲੋਕ ਧਰਮਾਂ ਦੇ ਨਾਂ ਤੇ ਵੰਡੀਆਂ ਪਾ ਰਹੇ ਐ ਅਮਨੇ ਪਰ ਬੇਤਨ ਕੋ ਲਾਇਤ ਦੇਵ ਜੀ ਇਸ ਪਵਿੱਤਰ ਧਰਤੀ 'ਚੋਂ ਸੰਤ ਸੀਚੇਵਾਲ ਜੀ ਔਰ ਸਰਬ ਧਰਮਾਂ ਦੇ ਆਪੀ ਉਹਨਾਂ ਲਗ ਸੰਸਥਾਵਾਂ ਦੇ ਮੁਖੀ ਜਿਹੜੇ ਨੇ ਇਹ ਇੱਕੋ ਜਗ੍ਹਾ ਇਕੱਠੇ ਹੋ ਕੇ ਸੁਨੇਹਾ ਦੇ ਰਹੇ ਨੇ ਕਿ ਪੰਜਾਬ ਦੀ ਧਰਤੀ 'ਚ ਪੰਜਾਬ ਦੇ ਵਿੱਚ ਮਿੱਠੀ ਕਣਕ ਦਾ ਬੀਜ ਝੋਇਆ ਜਾ ਸਕਦੀ ਹੈ ਨਫਰਤ ਦਾ ਬੀਜ ਨਹੀਂ ਬੋਇਆ ਜਾ ਸਕਦਾ ਆਵਾ ਪਰਾਲਾ ਮਿਲ ਕੇ ਇਸ ਨਫਰਤ ਨੂੰ ਪੂਰੇ ਦੇਸ਼ 'ਚੋਂ ਖਤਮ ਕਰਨ ਦੇ ਲਈ ਜਿਹੜਾ ਉਹ ਐਲਾਨ ਕਰੀ ਉਹ ਵੀ ਅੱਜ ਦੇ ਵਰਤਮਾਨ ਮਹੀਆ ਨਾਲ ਕੀਤਾ ਜਾਣਾ ਚਾਹੀਦਾ ਹੈ ਸਤ ਸਿਰਿਆ ਆਜ਼ਾਦੀ ਦੇ ਸਮੇਂ ਅੰਗਰੇਜ਼ਾਂ ਨੇ ਸਟੇਸ਼ਨਾਂ ਤੇ ਘੜੇ ਰਖਵਾ ਦਿੱਤੇ ਸੀਗੇ ਪਰੋਣਾ ਦੇ ਲਿਖ ਦਿੱਤਾ ਸੀ ਕਿ Hindu ਪਾਣੀ ਮੁਸਲਮਾਨ ਪਾਣੀ ਪਰ ਜਦੋਂ ਟ੍ਰੇਨਾਂ ਦੇ ਸੀ ਆਵਾਜ਼ ਆਉਂਦੇ ਸੀ ਪਾਣੀ ਪਲਾਂ ਵਾਲੇ ਕਿ Hindu ਪਾਣੀ ਪੀਓ ਮੁਸਲਮਾਨ ਪਾਣੀ ਪੀਓ ਤੇ 1936 ਉਹਦੇ ਆਣਿਆ ਤੇ ਸਭ ਤੋਂ ਵੱਡੇ ਆਜ਼ਾਦੀ ਕੋਲਾ ਕੀਏ ਮੋਲਨਾ ਅਬੀਦੁਰ ਐਮ.ਐਨ.ਯੂ ਦੇ ਆਦੀ ਨੇ ਸਾਰੇ ਹਿੰਦੂ ਤੇ ਮੁਸਲਮਾਨਾਂ ਨੂੰ ਘਾਪੜੀ ਚੌਕ 'ਚ ਇਕੱਠੇ ਕੀਤਾ ਤੇ ਪੁੱਛਿਆ ਮੁਲਕ ਆਜ਼ਾਦ ਕਰਾਣਾ ਹੈ ਉਹ ਕਹਿੰਦੇ ਹਾਂ ਜੀ ਕਰਾਣਾ ਹੈ ਕਹਿੰਦਾ ਬੜੇ ਘੜੇ ਪੰਨ 'ਤੇ ਇੱਕੋ ਹੀ ਪਾਣੀ ਪੀਣਾ ਹੋਏਗਾ ਤਾਂ ਮੁਲਕ ਆਜ਼ਾਦ ਹੋਏਗਾ ਆਪਾਂ ਪੰਜਾਬੀ ਆਲੇ ਉਹਦੋਂ ਵੀ ਨੰਪਰਤ ਦੇ ਘੜੇ ਭੰਨੇ ਇੱਕੋ ਹੀ ਦਰਿਆ ਤੋਂ ਪਾਣੀ ਪੀਤਾ ਹੈ ਅੱਜ ਫੇਰ ਇੱਕ ਨੰਪਰਤ ਦੇ ਘੜੇ ਭੰਨਣ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਪੰਜਾਬੀ ਦੇ ਮੋਢੇ 'ਤੇ ਦੁਬਾਰਾ ਆ ਗਈ ਜਿਸ ਸੰਸਿਚੇ ਵਾਲੀ ਨੂੰ ਮੈਂ ਤੁਹਾਨੂੰ ਮੁਬਾਰਕਾ ਦੇਣਾ ਚਾਹੁੰਦਾ ਸੰਤ ਦਾ ਬਹੁਤ ਸਾਰੇ ਨੇ ਔਰ ਸਾਰੇ ਸੇਵਾਦਾਰੀਓਂ ਨੇ ਸਾਰੇ ਆਪਣੀ ਆਪਣੀ ਜਗ੍ਹਾ ਸੇਵਾ ਕਰ ਰਹੇ ਨੇ ਲੇਕਿਨ ਪਰਿਆਵਰਣ ਦੀ ਜਿਹੜੀ ਸੇਵਾ ਹੈ ਪਾਣੀ ਨੂੰ ਸਵੱਛ ਕਰਨ ਦੀ ਜਿਹੜੀ ਸੇਵਾ ਹੈ ਜੰਗਲਾਂ ਨੂੰ ਬਚਾਉਣ ਦੀ ਜਿਹੜੀ ਸੇਵਾ ਹੈ ਇਹ ਪੂਰੀ ਇਨਸਾਨੀਅਤ ਨੂੰ ਬਚਾਉਣ ਲਈ ਹੈ ਕਿਉਂਕਿ ਸਾਡਾ ਹਿੰਦੂ ਸਿੱਖ ਮੁਸਲਮਾਨ ਇਸਾਈ ਜੈਦੀ ਬੋਧੀ ਆ ਤੁਹਾਡੀ ਸੋਚ ਦੇ ਉੱਤੇ ਪੈਰਾ ਦੇਗਾ ਇਨਸ਼ਾ ਅੱਲਾਹ ਕਾ ਪਰਦੀ ਦੁਨੀਆ ਦੇ ਕੰਧਿਆਰ ਰਖਣੀ ਹੈ ਕਿ ਤੰਤਰ ਗੁਰ ਨਾਨਕ ਦੇਵ ਜੀ ਦੇ ਸੱਚੇ ਗੱਭੇ ਭਾਈ ਲਾਲੋ ਤੇ ਭਾਈ ਮਰਦਾਨਾ ਸੀ ਫਿਰ ਜਦੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਦਸ਼ਮੇਸ਼ ਪਿਤਾ ਨੇ ਵਕਤ ਦੇ ਜ਼ਾਲਿਮਾਂ ਦੇ ਖਿਲਾਫ ਦੇ ਨਵੀ ਖਾਤੇ ਖਲੀ ਖਾਨ ਨੇ ਉਹਨਾਂ ਨੂੰ ਉੱਚਾ ਪੀਰ ਬਣਾ ਕੇ ਉਹਨੇ ਮੋਢੇ ਝੱਕਿਆ ਪੀਰ ਤੁਤੂ ਸ਼ਾਹ ਨੇ ਆਪਣੀ ਕੁਰਬਾਨੀਆਂ ਪੇਸ਼ ਕੀਤੀਆਂ ਔਰ ਫਿਰ ਟੋਟਲ ਮੰ ਦਿਵਾਨ ਵਰਗੇ ਬਹਾਦਰ ਹਿੰਦੂ ਨੇ ਅੱਗੇ ਵੱਧ ਕੇ ਆਪਣੀ ਕੁਰਬਾਨੀ ਪੇਸ਼ ਕੀਤੀ ਹੈ ਪੰਜਾਬੀਆਂ ਦੇ ਡੀਐਨਏ ਦੇ ਵਿੱਚ ਨਰਪਣਤ ਨਹੀਂ ਹੈ ਪੰਜਾਬੀ ਮੁਹੱਬਤ ਦੇ ਲਈ ਲੜਦੇ ਆਂ ਅਣਖ ਦੇ ਲਈ ਲੜਦੇ ਆਂ ਅਸੀਂ ਆਪਣੀ ਅਣਖ ਦੇ ਨਾਲ ਕਦੀ ਸਮਝੌਤਾ ਨਹੀਂ ਹੋਣ ਦੇਾਂਗੇ ਇਨਸ਼ਾ ਅੱਲਾਹ ਤੇਰੇ ਅੰਕਾ ਦੇ ਨਾਲ ਸਾਡੇ ਦਾ ਲੁਧਿਆਣੇ ਪਹੁੰਚ ਗਏ ਅਸੀਂ ਤਾਂ ਇਹਨਾਂ ਦੇ ਜ਼ਿਆਦਾ ਰਹਿਣੀ ਆ ਲੁਧਿਆਣੇ ਮੁੱਢੇ ਦਰਿਆ ਦਾ ਨਾਂ ਮੁੱਢਾ ਨਾਲਾ ਹੋ ਗਿਆ ਤੇ ਬਾਬਾ ਜੀ ਦੇ ਪਿਛਲੇ 6-7 ਮਹੀਨੇ ਦੀ ਸਾਡੀ ਸੈਂਟਰਲ ਜੇਰ ਤੱਕ ਪਿਛੋਂ ਜਿੱਥੋਂ ਪਾਣੀ ਆ ਰਿਹਾ ਵੜਿਆਵਾਲ ਤੋਂ ਵਿੱਚੋਂ ਉੱਥੇ ਦਾ ਪਾਣੀ ਜਿਹੜਾ ਬਿਲਕੁਲ ਸਾਫ਼ ਕਰ ਦਿੱਤਾ ਲੁਧਿਆਣੇ ਵਾਲੇ ਦਾ ਉੱਥੇ ਇਹਨਾਂ ਦੇ ਰੇਡੀ ਨੇ ਇਹ ਮੁੱਢੇ ਦਰਿਆ ਨੂੰ ਆਪਾਂ ਦਰਿਆ ਬਣਾਉਣ ਲਈ ਕੰਮ ਕਰਦੇ ਪਏ ਨੇ ਇੱਕ ਵਾਰ ਫੇਰ ਇਹਨਾਂ ਨੂੰ ਬਹੁਤ ਬਹੁਤ ਕਿ ਅਗਲੇ ਸਾਲ ਫਿਰ ਤੁਹਾਡੇ ਨਾਲ ਇਨਸ਼ਾ ਅੱਲਾਹ ਤਾਲਾ ਇੱਥੇ ਸਾਹ ਜਮਾਉਣੇ ਮੌਕਾ ਮਿਲਵਾਉਣ।